ਹਾਂ ਸਰ, ਇਹ ਜੋ ਮਾਮਲਾ ਹੈ ਐਨਆਰਆਈ ਵਾਲਾ, ਕੀ ਮਾਮਲਾ ਹੈ?
ਇੱਕ ਬੜਾ ਅਨਫੋਰਚੂਨੇਟ ਇੰਸੀਡੈਂਟ ਹੈਗਾ। ਐਨਆਰਆਈ ਸੀਗੇ ਸਰਦਾਰ ਮਹਿੰਦਰ ਸਿੰਘ, ਸਾਡੇ ਸਦਰ ਨਕੋਦਰ ਚ ਕੰਗ ਸਾਬੂ ਇੱਕ ਪਿੰਡ ਪੈਂਦਾ, ਉੱਥੇ ਦੇ ਰਹਿਣ ਵਾਲੇ। ਸੈਟਰਡੇ ਸ਼ਾਮ ਨੂੰ ਤਕਰੀਬਨ ਇਸ ਟਾਈਮ ਦੇ ਉੱਪਰ 6:30 ਵਜੇ, 6:15 ਵਜੇ ਇੱਕ ਇਤਲਾਹ ਆਉਂਦੀ ਹੈ ਵੀ ਦੋ ਗੱਡੀਆਂ ਆਪਸ 'ਚ ਹਿੱਟ ਹੋਈਆਂ ਔਰ ਇੱਕ ਬੰਦੇ ਨੂੰ, ਬਜ਼ੁਰਗ ਬੰਦੇ ਨੂੰ ਦੂਸਰੇ ਬੰਦੇ ਅਗਵਾ ਕਰਕੇ ਲੈ ਗਏ। ਦੋ ਮੁੰਡੇ ਸੀ ਜਿਨ੍ਹਾਂ ਨੇ ਫੇਸ ਕਵਰ ਕੀਤੇ ਹੋਏ ਸੀ। ਸਿਰਫ ਮੌਕੇ ਤੋਂ ਇੰਨੀ ਗੱਲ ਪਤਾ ਲੱਗੀ ਹੈ ਵੀ ਦੋ ਬੰਦੇ ਇੱਕ ਬੰਦੇ ਨੂੰ ਲੈ ਗਏ ਔਰ ਜਿਹੜੀ ਕਾਰ ਆ ਉਹ ਸਿਲਵਰ ਕਲਰ ਦੀ ਅਲਟੋ ਕਾਰ ਹੈ। ਉਹਦੇ ਨਾ ਅੱਗੇ ਨੰਬਰ ਸੀ, ਨਾ ਉਹਦੇ ਪਿੱਛੇ ਨੰਬਰ ਲੱਗਾ ਹੋਇਆ ਸੀ। ਇਮੀਡੀਏਟਲੀ ਅਸੀਂ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਹੈ, ਅਸੀਂ ਮੌਕਾ ਮੁਆਇਨਾ ਕੀਤਾ ਔਰ ਆਪਣੇ ਜਿਹੜਾ ਐਸਐਚਓ ਸਦਰ ਉਹਦੀ ਸਟੇਟਮੈਂਟ ਤੇ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ। ਉਸ ਦਿਨ ਵੀ ਪੂਰਾ ਅਲਰਟ ਸੀਗਾ, ਸਾਰੇ ਪਾਸੇ ਕੋਸ਼ਿਸ਼ ਕੀਤੀ ਗਈ, ਬਟ ਇਹ ਰਸਤੇ ਬਦਲ ਬਦਲ ਕੇ ਨਿਕਲ ਗਏ। ਅਗਲੇ ਦਿਨ ਅਸੀਂ ਕੈਮਰਿਆਂ ਤੋਂ ਸੀਸੀਟੀਵੀ ਨੂੰ ਬੈਕਵਰਡ ਲਿੰਕੇਜ ਨੂੰ ਪੂਰਾ ਚੈੱਕ ਕੀਤਾ। ਇੱਕ ਕੈਮਰੇ ਤੋਂ, ਸੀਸੀਟੀਵੀ ਤੋਂ ਸਾਨੂੰ ਬੜੀ ਇੱਕ ਕਲੀਅਰ ਜਿਹੜੀ ਹੈਗੀ ਆ ਉਹ ਪਿਕਚਰ ਮਿਲੀ, ਜਿੱਥੋਂ ਡਰਾਈਵਰ ਜਿਹੜਾ ਕਾਰ ਦਾ ਸੀਗਾ, ਸੇਮ ਕਾਰ ਸੀ ਸਿਲਵਰ ਕਲਰ ਦੀ ਅਲਟੋ, ਉਹਦਾ ਡਰਾਈਵਰ ਵੀ ਨਜ਼ਰ ਆ ਰਿਹਾ ਸੀ, ਜਿਹਦੀ ਕਿ ਪਛਾਣ ਹਰਜਿੰਦਰ ਸਿੰਘ ਏਲੀਅਸ ਲਾਲੀ ਦੇ ਰੂਪ 'ਚ ਹੋਈ ਹੈ। ਇਹ ਹਮੀਰੀ ਖੇੜਾ ਇੱਕ ਸੀਪੀ ਜਲੰਧਰ ਦਾ, ਕਮਿਸ਼ਨਰੇਟ ਜਲੰਧਰ ਸਦਰ ਦਾ ਪਿੰਡ ਹੈਗਾ, ਉੱਥੇ ਦਾ ਰਹਿਣ ਵਾਲਾ ਹੈਗਾ। 2 ਘੰਟਿਆਂ ਬਾਅਦ ਹੀ ਤਕਰੀਬਨ ਕੱਲ੍ਹ ਸੰਡੇ ਨੂੰ ਅਸੀਂ ਸਾਡੀਆਂ ਟੀਮਾਂ ਨੇ ਇਹਨੂੰ ਸਦਰ ਨਕੋਦਰ ਦੇ ਏਰੀਏ 'ਚੋਂ ਗੱਡੀ ਸਮੇਤ, ਜਿਹੜੀ ਇਹ ਗੱਡੀ ਸੀ, ਇਹਨੂੰ ਅਰੈਸਟ ਕਰ ਲਿਆ। ਉਹਨੇ ਕਨਫੈਸ ਕੀਤਾ ਵੀ ਅਸੀਂ ਦੋ ਬੰਦੇ ਸੀਗੇ, ਮੇਰੇ ਨਾਲ ਦਾ ਜਿਹੜਾ ਮੁੰਡਾ ਉਹ ਮਨਜੋਤ ਸਿੰਘ ਏਲੀਅਸ ਜੋਤਾ ਸੀਗਾ, ਜਿਹੜਾ ਕਿ ਸਰ ਮਹਿੰਦਰ ਸਿੰਘ ਜਿਨ੍ਹਾਂ ਦੀ ਕਿਡਨੈਪਿੰਗ ਹੋਈ ਉਸੇ ਪਿੰਡ ਦਾ ਕੰਗ ਸਾਬੂ ਦਾ ਰਹਿਣ ਵਾਲਾ ਸੀਗਾ। ਤੇ ਜਦੋਂ ਅਸੀਂ ਕ੍ਰਾਈਮ ਕੀਤਾ ਉਸ ਤੋਂ ਬਾਅਦ ਅਸੀਂ ਅੱਡ ਅੱਡ ਹੋ ਗਏ ਹਾਂ। ਮੈਂ ਇੱਧਰ ਨੂੰ ਆ ਗਿਆ ਔਰ ਜਿਹੜਾ ਮਨਜੋਤ ਆ ਉਹ ਅੰਮ੍ਰਿਤਸਰ ਵਾਲੇ ਪਾਸੇ ਨੂੰ ਚਲੇ ਗਿਆ। ਅੱਜ ਅਸੀਂ ਉਹਨੂੰ ਵੀ ਮਨਜੋਤ ਨੂੰ ਤਰਸਿੱਕਾ ਜਗ੍ਹਾ ਹੈਗੀ ਆ ਅੰਮ੍ਰਿਤਸਰ ਦੇ ਵਿੱਚ, ਉੱਥੋਂ ਅਰੈਸਟ ਕਰ ਲਿਆ। ਔਰ ਜਦੋਂ ਉਹਨਾਂ ਦੀ ਅੱਡ ਅੱਡ ਇੰਟਰੋਗੇਸ਼ਨ ਕੀਤੀ ਗਈ, ਜਿਹੜਾ ਇਹਨਾਂ ਨੇ ਡਿਸਕਲੋਜ਼ਰ ਕੀਤਾ ਉਹ ਇਹ ਸੀ ਵੀ ਅਸੀਂ ਕੁਇਕ ਮਨੀ ਲਈ, ਗਰੀਡ ਆਫ ਮਨੀ ਲਈ, ਪੈਸੇ ਲਈ ਇਹ ਵਾਰਦਾਤ ਕੀਤੀ ਸੀ, ਅਸੀਂ ਮੂੰਹ ਬੰਨੇ ਹੋਏ ਸੀਗੇ। ਬਟ ਜਦੋਂ ਅਸੀਂ ਰਸਤੇ 'ਚ ਜਾ ਰਹੇ ਸੀਗੇ ਤਾਂ ਅੰਕਲ ਨੇ ਮੈਨੂੰ ਪਛਾਣ ਲਿਆ, ਜਿਹੜਾ ਮਨਜੋਤ ਸਿੰਘ ਜੋਤਾ ਹੈਗਾ, ਉਹਦੀ ਆਵਾਜ਼ ਤੋਂ ਉਹਨਾਂ ਨੇ ਪਛਾਣ ਲਿਆ ਵੀ ਤੂੰ ਫਲਾਨਿਆਂ ਦਾ ਮੁੰਡਾ ਤਾਂ ਨਹੀਂ ਹੈਗਾ। ਤੇ ਜਦੋਂ ਇਹਨਾਂ ਨੂੰ ਲੱਗਾ ਵੀ ਸਾਡਾ ਪਲਾਨ, ਅਸੀਂ ਐਕਸਪੋਜ਼ ਹੋ ਗਏ ਹਾਂ, ਸਾਡੀ ਆਇਡੈਂਟੀਟੀ ਐਕਸਪੋਜ਼ ਹੋ ਗਈ ਹੈ, ਤੇ ਇਹਨਾਂ ਨੇ ਉਹਨਾਂ ਨੂੰ ਮੋਗੇ ਦੇ ਕੋਲ ਜਾ ਕੇ ਸ਼ਾਰਪ ਐਜ ਵੈਪਨ ਜਿਹੜੇ ਉਹਨਾਂ ਦੇ ਸਿਰ ਦੇ ਵਿੱਚ ਵਾਰ ਕੀਤੇ, ਉਹਨਾਂ ਦਾ ਮਰਡਰ ਕੀਤਾ ਔਰ ਜਿਹੜੀ ਉੱਥੇ ਦੀ ਕਨਾਲ ਨਹਿਰ ਸੀਗੀ ਉਹਦੇ ਵਿੱਚ ਬੋਡੀ ਜਿਹੜੀ ਹੈਗੀ ਆ ਉਹ ਡਿਸਪੋਜ਼ ਆਫ ਕਰਤੀ।
ਕਾਰਨ ਕੀ ਸੀ ਸਰ ਇਹਨਾਂ ਨੂੰ ਪਹਿਲਾਂ ਕਿਡਨੈਪ ਕਰਦੇ ਆ, ਫਿਰ ਉਸ ਤੋਂ ਕੋਈ ਫਿਰੌਤੀ ਮੰਗਣੀ ਸੀ ਜਾਂ ਇਹਨਾਂ ਨੇ?
ਬੇਸਿਕਲੀ ਕੁਇਕ ਮਨੀ, ਫਿਰੌਤੀ ਕਹਿ ਲਓ, ਪੈਸਾ ਕਹਿ ਲਓ, ਉਹੀ ਇਹਨਾਂ ਦਾ ਅਗਵਾ ਦਾ ਕਾਰਨ ਸੀਗਾ। ਬਟ ਜਦੋਂ ਇਹ ਕ੍ਰਿਮੀਨਲ ਕੋਈ ਸ਼ਾਤਰ ਨਹੀਂ ਸੀ, ਕੋਈ ਬੈਕਗਰਾਉਂਡ ਨਹੀਂ ਸੀ, ਇਹਨਾਂ ਤੇ ਪਰਚੇ ਦਰਜ ਨਹੀਂ ਸੀ ਇਸ ਤਰੀਕੇ ਦੇ। ਹਾਂ, ਇੱਕ ਮੈਂ ਗੱਲ ਤੁਹਾਡੇ ਨਾਲ ਜ਼ਿਕਰ ਕਰਨੀ ਚਾਹੂੰਗਾ ਵੀ ਇੰਨੀ ਸਮਾਰਟਨੈਸ ਇਹਨਾਂ ਨੇ ਕੀਤੀ ਵੀ ਜਿਸ ਫੋਨ ਤੋਂ ਇਹ ਉਹਨਾਂ ਨੂੰ ਕਾਲ ਕਰ ਰਹੇ ਸੀਗੇ, ਇਹਨਾਂ ਨੇ ਉਹਨਾਂ ਨੂੰ ਉੱਥੇ ਇਸ ਤਰੀਕੇ ਨਾਲ ਬੁਲਾਇਆ ਵੀ ਸਾਡੇ ਬੱਚਾ ਹੋਇਆ, ਅਸੀਂ ਐਨਆਰਆਈ ਹੈਗੇ ਹਾਂ ਤੇ ਅਸੀਂ ਜਿਹੜਾ ਗੁਰਦੁਆਰਾ ਤੁਸੀਂ ਰਨ ਕਰ ਰਹੇ ਆ, ਸਰਦਾਰ ਮਹਿੰਦਰ ਸਿੰਘ ਇੱਕ ਪਿੰਡ 'ਚ ਗੁਰਦੁਆਰਾ ਸਾਹਿਬ ਸੀ ਜਿਹਦੀ ਦੇਖਭਾਲ ਕਰਦੇ ਸੀਗੇ, ਤੇ ਅਸੀਂ ਡੋਨੇਸ਼ਨ ਦੇਣਾ ਚਾਹੁੰਦੇ ਹਾਂ, ਤੁਸੀਂ ਆ ਜਾਓ।
ਉਹ ਉੱਥੇ ਗਏ ਤੇ ਇਹਨਾਂ ਨੇ ਉਹਦੇ ਪਿੱਛੇ ਹਿੱਟ ਕਰ ਬੁਲਾਇਆ ਵੀ ਸਾਡੇ ਬੱਚਾ ਹੋਇਆ, ਅਸੀਂ ਐਨਆਰਆਈ ਹੈਗੇ ਆ ਤੇ ਅਸੀਂ ਜਿਹੜਾ ਗੁਰਦੁਆਰਾ ਤੁਸੀਂ ਰਨ ਕਰ ਰਹੇ ਆ, ਸਰਦਾਰ ਮਹਿੰਦਰ ਸਿੰਘ ਇੱਕ ਪਿੰਡ 'ਚ ਹੀ ਗੁਰਦੁਆਰਾ ਸਾਹਿਬ ਸੀ ਜਿਹਦੀ ਦੇਖਭਾਲ ਕਰਦੇ ਸੀਗੇ, ਤੇ ਅਸੀਂ ਡੋਨੇਸ਼ਨ ਦੇਣਾ ਚਾਹੁੰਦੇ ਹਾਂ, ਤੁਸੀਂ ਆ ਜਾਓ। ਉਹ ਉੱਥੇ ਗਏ ਤੇ ਇਹਨਾਂ ਨੇ ਉਹਦੇ ਪਿੱਛੇ ਹਿੱਟ ਕਰਕੇ ਗੱਡੀ ਉਹਨਾਂ ਨੂੰ ਉੱਥੋਂ ਕਿਡਨੈਪ ਕਰ ਲਿਆ। ਜਦੋਂ ਇਹਨਾਂ ਦੀ ਪਛਾਣ ਜਿਹੜੀ ਉਹਨਾਂ ਨੂੰ ਆ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣੀ ਪੈ ਗਈ ਵੀ ਅਸੀਂ ਤਾਂ ਹੁਣ ਐਕਸਪੋਜ਼ ਹੋ ਗਏ ਹਾਂ, ਸਾਡਾ ਪਤਾ ਲੱਗ ਜਾਣਾ, ਤੇ ਇਹਨਾਂ ਨੇ ਉਹਨਾਂ ਦਾ ਮਰਡਰ ਕਰ ਦਿੱਤਾ।
ਕਿਹੜੀ ਬੋਡੀ ਹੈ ਸਰ, ਪੁਲਿਸ ਨੇ ਕਬਜ਼ੇ 'ਚ ਕਰ ਲਈ?
ਹਾਂਜੀ, ਸਾਡੀ ਟੀਮਸ ਜਿਹੜੀਆਂ ਹੈਗੀਆਂ ਉੱਥੇ ਲੱਗੀਆਂ ਜਿੱਥੇ ਇਹਨਾਂ ਨੇ ਗਿਆ। ਅਕਿਊਜ਼ਡ ਦੀ ਸ਼ਨਾਖਤ ਦੇ ਉੱਪਰ ਉੱਥੇ ਆਪਰੇਸ਼ਨ ਚੱਲ ਰਿਹਾ ਐਸਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਕਿਉਂਕਿ ਪਾਣੀ ਬਹੁਤ ਸੀਗਾ, ਅਸੀਂ ਡਰੇਨੇਜ ਡਿਪਾਰਟਮੈਂਟ ਨੂੰ ਰਿਕੁਐਸਟ ਕੀਤੀ ਆ ਵੀ ਪਾਣੀ ਰੁਕਾਇਆ ਗਿਆ ਪਿੱਛੇ, ਹੁਣ ਪਾਣੀ ਡਾਊਨ ਆ ਗਿਆ ਵਾਟਰ ਲੈਵਲ। ਔਰ ਐਸਡੀਆਰਐਫ ਸਾਡੀ ਪੀਏਪੀ ਦੇ ਵਿੱਚ ਐਕਸਪਰਟ ਟੀਮਸ ਹੈਗੀਆਂ ਜਿਹੜੀਆਂ ਗੋਤਾਖੋਰ ਸਾਡੇ ਪੰਜਾਬ ਪੁਲਿਸ ਦੇ, ਉਹ ਬਾਡੀ ਨੂੰ ਸਰਚ ਕਰ ਰਹੇ ਔਰ ਬੜੀ ਜਲਦੀ ਮੈਨੂੰ ਉਮੀਦ ਹੈਗੀ ਆ ਵੀ ਬਾਡੀ ਰਿਕਵਰ ਕਰ ਲਾਂਗੇ, ਕਿਉਂਕਿ ਇੱਕ ਚੱਪਲ ਜਿਹੜੀ ਹੈ ਸ਼ਨਾਖਤ ਹੋਈ ਆ ਵੀ ਸਰਦਾਰ ਮਹਿੰਦਰ ਸਿੰਘ ਇੱਦਾਂ ਦੀ ਪਾਉਂਦੇ ਸੀ, ਉਹ ਸਾਨੂੰ ਮੌਕੇ ਤੋਂ ਰਿਕਵਰ ਹੋ ਗਈ।
ਸਰ, ਕਿਹੜੇ ਦੋ ਜਣੇ ਹੈਗੇ ਆ, ਇੱਕ ਤੇ ਉਸੇ ਉਹਨਾਂ ਦੇ ਪਿੰਡ ਦੇ ਕੋਲ ਹੈ ਤੇ ਦੂਸਰੇ, ਇਹਨਾਂ ਦਾ ਆਪਸ 'ਚ ਕਿੱਦਾਂ ਰਾਬਤਾ ਬਣਿਆ ਤੇ
ਇਹ ਦੋਨੇ ਹੀ ਇੱਕ ਦੂਜੇ ਦੇ ਦੋਸਤ ਨੇ। ਜਿਹੜਾ ਦੂਸਰਾ ਪਿੰਡ ਹੈਗਾ ਉਹ ਵੀ ਤਕਰੀਬਨ ਇਹਦੇ 2-3 ਕਿਲੋਮੀਟਰ ਦੇ ਦਾਇਰੇ 'ਚ ਹੀ ਆਉਂਦਾ ਹੈਗਾ, ਕੰਗ ਸਾਬੂ ਦੇ ਬਿਲਕੁਲ ਨਾਲ ਹੀ ਲੱਗ ਜਾਂਦਾ। ਇਹ ਜਿਹੜੀ ਆਊਟਸਕਰਟ ਹੈਗਾ ਸਿਟੀ ਦਾ ਜਲੰਧਰ ਦਾ, ਲਾਂਬੜੇ ਦੇ ਨਾਲ ਕੰਗ ਸਾਬੂ, ਕੰਗ ਸਾਬੂ ਦੇ ਨਾਲ ਪਰਲੇ ਪਾਸੇ ਜਿਹੜਾ ਹਮੀਰੀ ਖੇੜਾ, ਬਿਲਕੁਲ ਇਕੱਠੇ ਇਕੱਠੇ ਨਾਲ ਨਾਲ ਹੀ ਪਿੰਡ ਹੈ।